ਅਸੀਂ ਲੜਕੀਆਂ ਦੇ ਕਾਲਜ ਚ ਵਾਗੇ ਉੱਥੇ, ਸੁਣਨ ਵਾਲੀ ਗੱਲ ਹੈ। ਕੁੜੀਆਂ ਕਹਿੰਦੀਆਂ ਇਕੱਠੀਆਂ ਹੋ ਗਈਆਂ, ਕਹਿੰਦੇ ਵੀ ਸਾਡੇ ਉਰੇ ਤਾਂ ਗੰਦ ਪੈ ਰਿਹਾ ਪੂਰਾ, ਆਹ ਚਿੱਟੇ ਚੁੱਟੇ ਵਾਲੇ ਵਾਧੂ। ਜਥੇਦਾਰ ਸਾਹਿਬ ਨੇ ਪੂਰਾ ਠਰਮੇ ਨਾਲ ਗੱਲ ਸੁਣੀ। ਮੈਨੂੰ ਉਸ ਟਾਈਮ ਇਹਨਾਂ ਦੇ ਵਿੱਚੋਂ ਲਾਇਆ ਲਾਲਾ ਸਾਹਿਬ ਆ ਜਮਾ ਵੱਡੇ ਬਾਦਲ ਸਾਹਿਬ ਦਾ ਜਮਾ ਸਪਸ਼ਟ ਰੂਪ ਦਿਸਿਆ। ਸੁਖਬੀਰ ਤਾਂ ਨਹੀਂ ਦੇਖਾ ਆਪਾਂ ਹਾਲੇ ਦੇਖਿਆ ਇੰਨਾ ਐਵੇਂ ਕਹੀਏ, ਪਰ ਵੱਡੇ ਬਾਦਲ ਦਾ ਭੁਲੇਖਾ ਪੈਂਦਾ ਸੀ।
ਫਿਰ ਉਹਨਾਂ ਦੀਆਂ
ਉਹੀ ਤੋਰ ਸਾਰੇ ਅਸਵਾਸਨ ਦਿੱਤਾ ਵੀ ਸਾਡੀ ਸਰਕਾਰ ਆ ਜਾਣ ਦੋ, ਕੱਲੇ ਕੱਲੇ ਨੂੰ ਠੋਕ ਦਾਂਗੇ।
ਫਿਰ ਉਹਨਾਂ ਨੂੰ ਦੇਖ ਕੇ ਤਾਂ ਪੂਰੇ ਵੱਡੇ ਹੋਏ ਆ, ਉਹਨਾਂ ਤੋਂ ਤਾਂ ਸਿੱਖੇ ਆ। ਹੈ ਮੈਂ ਤਾਂ ਕਹਿੰਦਾ ਪੂਰੇ, ਮੈਂ ਕਿਹਾ ਲਟਕਿਓ ਟੈਨਸ਼ਨ ਨਾ ਲਿਓ, ਮੈਂ ਲਾ ਕੇ ਅੱਧਾ ਘੰਟਾ ਸਟੇਜ ਤੇ।
ਹਾਂ, ਹਾਂ,
ਮੈਂ ਕਿਹਾ ਜਦੋਂ ਸਾਡੀ ਸਰਕਾਰ ਆ ਗਈ, ਕਿਤਾਬਾਂ ਕਾਪੀਆਂ ਦਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੀਆਂ।
ਕਿਉਂ?
ਸਮਾਰਟ
ਸਮਰਾਟ ਸਕੂਲ ਬਣਾ ਦਾਂਗੇ ਸਾਰੇ।
ਸਮਰਾਟ ਸਾਰੀ ਸਕੂਲ ਬਣਾ ਦੇਣੇ ਨੇ ਪੂਰੇ ਆਨਲਾਈਨ ਕੰਪਿਊਟਰ ਤੇ, ਕੰਪਿਊਟਰ ਤੇ ਹੀ ਪੜ੍ਹਾਈ ਹੋਇਆ ਕਰੂ, ਕੰਪਿਊਟਰ ਤੇ ਹੀ ਨੌਕਰੀਆਂ, ਕੰਪਿਊਟਰ ਹੀ ਕੰਪਿਊਟਰ ਕਰ ਦਾਂਗੇ ਆਪਾਂ। ਹਾਂ, ਆ ਰਿਹਾ ਨਾ।